भारत माता की जय! भारत माता की जय! भारतीय जनता पार्टी, भारतीय जनता पार्टी, नरेंद्र मोदी, नरेंद्र मोदी। ਜਿੱਤ ਗਿਆ ਵੀ ਜਿੱਤ ਗਿਆ, ਜਿੱਤ ਗਿਆ ਵੀ ਜਿੱਤ ਗਿਆ ਵੀ ਜਿੱਤ ਗਿਆ। 2027 ਪੰਜਾਬ ਦੀ ਬੀਜੇਪੀ ਆਈ।
दिल्ली हुई हमारी, 2027 में पंजाब की बारी, 2025 में दिल्ली हुई हमारी, 2027 में पंजाब की बारी। भारत माता की! नरेंद्र भाई मोदी, नरेंद्र भाई मोदी! भारत माता की! भारतीय जनता पार्टी, भारतीय जनता पार्टी! इनकलाब, इनकलाब! भारत माता की! भारत माता की!
ਬਹੁਤ ਬਹੁਤ ਮੁਬਾਰਕਾਂ ਭਰਾ ਨੂੰ। ਹਰਜਿੰਦਰ ਗੰਗੋਲਾ ਜੀ।
ਬਹੁਤ ਬਹੁਤ ਮੁਬਾਰਕਾਂ ਭਾਈ ਸਾਹਿਬ।
ਜੀ, ਅੱਜ ਜਿਹੜੀ ਹੈਗੀ ਆ ਦਿੱਲੀ ਦੇ ਵਿੱਚ ਇੱਕ ਜਿੱਤ ਪ੍ਰਾਪਤ ਹੋਈ ਆ ਭਾਜਪਾ ਨੂੰ, ਕੀ ਕਹਿਣਾ ਚਾਹੋਗੇ?
ਅੱਜ ਸਾਡੇ ਸਾਰੇ ਹਿੰਦੁਸਤਾਨ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਬਹੁਤ ਜ਼ੋਰ ਸ਼ੋਰ ਦੇ ਨਾਲ ਚੱਲੀ ਹੈ। ਉਹਦਾ ਵੱਡਾ ਕਾਰਨ ਹੈ ਕਿ ਸਾਡੀ ਜਿਹੜੀ ਦਿੱਲੀ ਜਿਹੜੀ ਰਾਜਧਾਨੀ, ਉਹਦੇ ਵਿੱਚ ਸਾਡੀ ਭਾਰਤੀ ਜਨਤਾ ਪਾਰਟੀ ਦੀ ਜਿੱਤ ਮਿਲੀ ਹੈ ਔਰ ਉਹ ਜਿੱਤ ਦੇ ਵਿੱਚ ਵੱਡਾ ਯੋਗਦਾਨ ਜਿਹੜਾ ਮੋਦੀ ਜੀ ਦੀ ਜਿਹੜੀ ਲਹਿਰ ਜਿਹੜੀ ਚੱਲਦੀ ਆ ਰਹੀ ਸੀ, ਜਿਹਨੂੰ ਕੁਝ ਸ਼ਰਾਰਤੀ ਅਨਸਰ ਜਾਂ ਕੁਝ ਆਪੋਜੀਸ਼ਨ ਵਾਲੇ ਬੰਦੇ ਇਹ ਕਹਿਣ ਲੱਗੇ ਸੀ ਕਿ ਮੋਦੀ ਲਹਿਰ ਖਤਮ ਹੋ ਗਈ, ਮੋਦੀ ਜੀ ਦਾ ਜਾਦੂ ਖਤਮ ਹੋ ਗਿਆ। ਅੱਜ ਉਹ ਫਿਰ ਜਾਦੂ ਸਿਰ ਚੜ੍ਹ ਕੇ ਬੋਲ ਗਿਆ ਔਰ ਦਿੱਲੀ ਦੀ ਜਨਤਾ ਨੇ ਵਿਕਾਸ ਦੇ ਉੱਤੇ ਮੋਹਰ ਲਗਾ ਦਿੱਤੀ ਹੈ। ਜਿੰਨੇ ਵੀ ਝੂਠੇ ਵਾਅਦੇ ਕਰਨ ਵਾਲਿਆਂ ਨੂੰ ਸਭ ਨੂੰ ਨਕਾਰ ਦਿੱਤਾ। ਜਿਹੜੇ ਜਿਹੜੇ ਨਵੇਂ-ਨਵੇਂ ਉਹ ਬਹਾਨੇ ਬਣਾਉਂਦੇ ਸੀ ਕਿ ਭਾਰਤੀ ਜਨਤਾ ਪਾਰਟੀ ਇਹਦਾ ਵਿਘਨ ਪਾ ਰਹੀ ਹੈ, ਇਹ ਕੰਮ ਗਲਤ ਕੰਮ ਕਰ ਰਹੀ ਹੈ, ਪਬਲਿਕ ਨੂੰ ਸਭ ਪਤਾ ਹੁੰਦਾ। ਪਬਲਿਕ ਨੇ ਵਨ ਸਾਈਡਡ ਹੋ ਕੇ ਵਿਕਾਸ ਦੇ ਉੱਤੇ ਮੋਹਰ ਲਾਈ, ਕਿਉਂਕਿ ਪਬਲਿਕ ਚਾਹੁੰਦੀ ਹੈ ਕਿ ਦਿੱਲੀ ਦਾ ਵਿਕਾਸ 27 ਸਾਲ ਬਾਅਦ ਭਾਰਤੀ ਜਨਤਾ ਪਾਰਟੀ ਦੇ ਹੱਥਾਂ ਦੇ ਵਿੱਚ ਫਿਰ ਕਮਾਂਡ ਸੌਂਪ ਕੇ ਐਕਸਪੈਕਟ ਕੀਤਾ। ਔਰ ਅਸੀਂ ਉਮੀਦ ਵੀ ਕਰਦੇ ਹਾਂ ਔਰ ਯਕੀਨ ਵੀ ਦਿਵਾਉਂਦੇ ਹਾਂ ਭਾਰਤੀ ਜਨਤਾ ਪਾਰਟੀ ਦੇ ਪੱਖ ਤੋਂ ਕਿ ਪਬਲਿਕ ਨੂੰ ਦਿੱਲੀ ਦੀ ਨੂੰ ਨਿਰਾਸ਼ ਨਹੀਂ ਹੋਣ ਦਿਆਂਗੇ। ਜਿਹੜੇ ਸ਼ਰਾਬ ਘੁਟਾਲਿਆਂ ਦੇ ਵਿੱਚ ਲਿਪਤ ਹੈ, ਜੋ ਜੋ ਉਹਨਾਂ ਨੇ ਕਰਪਸ਼ਨ ਦੇ ਜਿਹੜੇ ਕੰਮ ਕੀਤੇ ਆ, ਉਹਨਾਂ ਸਾਰਿਆਂ ਦੇ ਬੰਦਿਆਂ ਦੇ ਉੱਤੇ ਕਾਰਵਾਈ ਹੋਏਗੀ। ਜਿਨ੍ਹਾਂ ਨੇ ਐਜੂਕੇਸ਼ਨ ਦਾ ਨਾਮ ਲੈ ਕੇ ਗਲਤ ਕੰਮ ਕੀਤੇ ਆ, ਹੈਲਥ ਦਾ ਨਾਮ ਲੈ ਕੇ ਗਲਤ ਕੰਮ ਕੀਤੇ ਆ, ਸਭ ਤੇ ਕਾਰਵਾਈਆਂ ਹੋਣਗੀਆਂ। ਪਰ ਤੁਸੀਂ ਦੇਖਿਓ, ਦਿਨਾਂ ਦੇ ਵਿੱਚ ਹੀ ਤੁਹਾਨੂੰ ਦਿੱਲੀ ਦੇ ਵਿੱਚ ਵਿਕਾਸ ਦਿਸਣਾ ਸ਼ੁਰੂ ਹੋ ਜਾਏਗਾ।
ਪੰਜਾਬ ਦਾ ਕਿਸ ਤਰ੍ਹਾਂ ਹੋਵੇਗਾ?
ਪੰਜਾਬ ਦਾ ਅਸੀਂ ਸਲੋਗਨ ਜਿਹੜਾ ਸਾਨੂੰ ਬੜਾ ਹੌਸਲਾ ਮਿਲਿਆ, ਅਸੀਂ ਇੱਕ ਸਲੋਗਨ ਬਣਾ ਲਿਆ ਜੀ, 2025 में दिल्ली हुई हमारी, 2027 में पंजाब की बारी। ਸੋ ਪੰਜਾਬ ਵੀ ਜਿੱਤਾਂਗੇ ਜੀ 2027।
ਜੈ ਸ਼੍ਰੀ ਰਾਮ। ਅਜੇ ਜੀ, ਅੱਜ ਜਿਹੜੀ ਦਿੱਲੀ ਦੇ ਵਿੱਚ ਜਿਹੜੀ ਜਿੱਤ ਪ੍ਰਾਪਤ ਹੋਈ ਆ, ਕਿਸ ਤਰ੍ਹਾਂ ਦੇਖਦੇ ਭਾਜਪਾ ਨੂੰ?
ਦਿੱਲੀ ਦੇ ਵਿੱਚ ਇੱਕ ਆਮ ਲੋਕਾਂ ਦੀ ਜਿੱਤ ਆ, ਸੱਚਾਈ ਦੀ ਜਿੱਤ ਆ। ਦਿੱਲੀ ਦੇ ਲੋਕਾਂ ਨੇ ਕਿ ਦੇਸ਼ ਵਾਸੀਆਂ ਨੇ, ਪੂਰੇ ਦੇਸ਼ ਵਾਸੀਆਂ ਨੇ ਇੱਕ ਇਮਾਨਦਾਰ ਠੱਗ ਨੂੰ ਹਰਾਇਆ। ਇਮਾਨਦਾਰ ਠੱਗ ਜਿਸ ਨੇ ਇੱਕ ਮੁਖੌਟਾ ਬਣਾਇਆ ਹੋਇਆ ਸੀ ਆਪਣੇ ਆਪ ਨੂੰ ਇੱਕ ਇਮਾਨਦਾਰੀ ਦਾ, ਤੇ ਫਸਿਆ ਸੀ ਕਿਸ ਕਾਂਡ ਵਿੱਚ? ਸਭ ਤੋਂ ਜ਼ਿਆਦਾ ਦੇਖੋ ਸ਼ਰਾਬ ਦੇ ਕੇਸ ਘੋਟਾਲੇ ਦੇ ਵਿੱਚ। ਅਰਬਾਂ ਖਰਬਾਂ ਰੁਪਏ ਦਾ ਘੋਟਾਲਾ ਇਹਨਾਂ ਨੇ ਕੀਤਾ ਸ਼ਰਾਬ ਦੇ ਵਿੱਚ, ਜਿਹੜੇ ਕਿ ਲੋਕੀ ਕਹਿੰਦੇ ਜਵਾਨੀ ਨੂੰ ਬਚਾਓ, ਇਹਨਾਂ ਨੇ ਉਹਨਾਂ ਨੂੰ ਨਸ਼ੇ ਦਲਦਲ ਦੇ ਵਿੱਚ ਸੁੱਟਣ ਦਾ ਕੰਮ ਕੀਤਾ, ਜੋ ਕਿ ਲੋਕਾਂ ਨੂੰ ਪਸੰਦ ਨਹੀਂ ਆਇਆ। ਜੋ ਕਿ ਇਹਨਾਂ ਨੇ 10 ਸਾਲ ਤੋਂ ਇੱਕ ਅੰਦੋਲਨ ਤੋਂ, 11 ਸਾਲ ਤੋਂ ਇਹ ਸਰਕਾਰ ਚੱਲਦੀ ਸੀ, ਇੱਕ ਅੰਦੋਲਨ ਦੀ ਪੈਦਾਇਸ਼, ਉਹ ਅੱਜ ਲੋਕਾਂ ਨੇ ਇਹਨਾਂ ਨੂੰ ਸਿਰੇ ਤੋਂ ਨਕਾਰ ਕੇ ਘਰ ਬਿਠਾਤਾ। ਸਿਰਫ ਇਹਨਾਂ ਦੀ ਸਰਕਾਰ ਨਹੀਂ ਹਾਰੀ, ਇਹਨਾਂ ਨੂੰ ਵੀ ਲੋਕਾਂ ਨੇ ਹਰਾ ਕੇ ਘਰ ਬਿਠਾ ਦਿੱਤਾ।
ਪੰਜਾਬ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿੱਥੇ ਵੀ ਯੂਪੀ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ, ਰਾਜਸਥਾਨ ਦੇ ਵਿੱਚ, ਮਹਾਰਾਸ਼ਟਰ ਦੇ ਬੀਜੇਪੀ ਦੀਆਂ ਸਟੇਟਸ ਆ, ਬਹੁਤ ਤਰੱਕੀ ਦੇ ਨਾਲ ਉੱਥੇ ਤਰੱਕੀ ਹੋ ਰਹੀ ਆ, ਨਵੀਆਂ ਇੰਡਸਟਰੀਆਂ ਆ ਰਹੀਆਂ, ਨਵੇਂ ਕੰਮ ਹੋ ਰਹੇ। ਤੇ ਪੰਜਾਬ ਨੂੰ ਜੇ ਦੇਖਿਆ ਜਾਵੇ, 10 ਸਾਲ ਤੋਂ ਡੀ ਗਰੋਥ ਆ, ਡਾਊਨ ਆ ਬਹੁਤ ਜ਼ਿਆਦਾ। ਕੋਈ ਨਵੀਂ ਇੰਡਸਟਰੀ ਨਹੀਂ, ਕੋਈ ਨਵਾਂ ਕੰਮ ਨਹੀਂ, ਕੋਈ ਬੇਰੁਜ਼ਗਾਰੀ ਇੰਨੀ ਵਧੀ ਜਾ ਰਹੀ, ਨਸ਼ਾ ਇੰਨਾ ਵਧਿਆ ਜਾ ਰਿਹਾ।
ਭਗਵੰਤ ਮਾਨ ਸਰਕਾਰ ਜੋ ਕਿ ਇੱਕ ਨਸ਼ੇ ਦੇ ਵਿਰੁੱਧ ਤੇ ਬਰਗਾੜੀ ਕਾਂਡ ਦੇ ਵਿਰੁੱਧ ਵਿੱਚ ਕਹਿੰਦੇ ਸੀ ਅਸੀਂ ਇੱਕ ਮਹੀਨੇ ਦੇ ਵਿੱਚ ਇਨਸਾਫ ਦਿਵਾਵਾਂਗੇ, ਅੱਜ 3 ਸਾਲ ਹੋ ਗਏ, ਕੋਈ ਉਹਦੇ ਵਿੱਚ ਕਾਰਵਾਈ ਨਹੀਂ। ਉਹਨਾਂ ਦੇ ਆਪਣੇ ਐਮਐਲਏ ਅੰਮ੍ਰਿਤਸਰ ਤੋਂ ਕੁੰਵਰ ਵਿਜੇ ਪ੍ਰਤਾਪ ਜੀ, ਉਹਨਾਂ ਦੇ ਕਈ ਵਾਰੀ ਉਂਗਲੀ ਉਠਾ ਚੁੱਕੇ ਆ ਕਿ ਇਹ ਉਸ ਦਿਸ਼ਾ ਦੇ ਵਿੱਚ ਕੰਮ ਨਹੀਂ ਕਰ ਰਹੇ ਜੋ ਕਿ ਇਹ ਕਹਿ ਕੇ ਆਏ ਸੀ। ਇਹ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੇ ਲੋਕੀ ਵੀ ਇਹਨਾਂ ਨੂੰ ਨਕਾਰ ਕੇ 2027 ਦੇ ਵਿੱਚ ਭਾਜਪਾ ਦੀ ਸਰਕਾਰ ਨੂੰ ਲਿਆਉਣ ਤੇ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲਿਆਉਣ।
27 ਸਾਲ ਬਾਅਦ ਫਿਰ ਤੋਂ ਭਾਜਪਾ ਸਰਕਾਰ ਦਿੱਲੀ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਆ?
ਜੈ ਸ਼੍ਰੀ ਰਾਮ। ਮੈਂ ਦਿੱਲੀ ਵਿੱਚ ਜਿਹੜੀ ਭਾਜਪਾ ਦੀ ਬਹੁਮਤ ਨਾਲ ਸਰਕਾਰ ਆਈ ਆ, ਉਹਦੇ ਲਈ ਦਿੱਲੀ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਬਾਕੀ ਜਿਹੜਾ ਕੇਜਰੀਵਾਲ ਸਾਹਿਬ ਆਪਣੇ ਆਪ ਨੂੰ ਬਹੁਤ ਸੁੱਚੇ ਤੇ ਚੰਗੇ ਸਮਝਦੇ ਸੀਗੇ, ਉਹਨਾਂ ਤੇ ਕਿੰਨੇ ਘਪਲੇ ਹੋਏ ਤੇ ਉਹ ਹਾਲੇ ਵੀ ਨਹੀਂ ਹਟਦੇ। ਕਹਿੰਦੇ 15-15 ਕਰੋੜ ਚ ਸਾਡੇ ਐਮਐਲਏ ਖਰੀਦ ਲਏ ਆ। ਉਹ ਜਦ ਹਾਲੇ ਤੋਂ ਸਾਡੀ ਸਰਕਾਰ ਤੁਹਾਡੀ ਹਾਲੇ ਆਈ ਨਹੀਂ, ਤੁਹਾਡਾ ਐਮਐਲਏ ਕੋਈ ਬਣਿਆ ਨਹੀਂ, ਤੇ ਤੁਸੀਂ ਪਹਿਲੋਂ ਹੀ ਲੱਗ ਪਏ ਜੀ ਅਸੀਂ ਇੰਨੇ ਚ ਖਰੀਦ ਲਾਂਗੇ। ਇਹ ਬਿਲਕੁਲ ਝੂਠ ਦਾ ਪਟਾਰਾ ਖੋਲ੍ਹਦੇ ਆ। ਭਗਵੰਤ ਮਾਨ ਸਾਹਿਬ ਵੀ ਉੱਥੇ ਜਾ ਕੇ ਬੜੀਆਂ ਗੱਪਾਂ ਮਾਰ ਕੇ ਆਏ ਜੀ, ਅਸੀਂ ਪੰਜਾਬ ਲਈ ਆਹ ਕੀਤਾ। ਉਹ ਦੇਖੋ ਇੱਥੇ ਪੰਜਾਬ 'ਚ ਕੀ ਹੋ ਰਿਹਾ, ਨਸ਼ਾ ਕਿੰਨਾ ਵਿਕ ਰਿਹਾ, ਉੱਤੇ ਤਾਂ ਨੱਥ ਪਾ ਨਹੀਂ ਹੋਈ ਕੇਜਰੀਵਾਲ ਸਾਹਿਬ ਤੋਂ ਤੇ ਭਗਵੰਤ ਮਾਨ ਸਾਹਿਬ ਤੋਂ। ਹੁਣ ਦਿੱਲੀ ਨੂੰ ਜਿੱਤਣ ਚੱਲੇ ਸੀ ਤੇ ਹਾਂ ਹੁਣ ਮੂੰਹ ਭਾਨੇ ਡਿੱਗੇ ਆ। ਜੈ ਹਿੰਦ।